ਤਾ ਅੱਗੇ ਦੀ ਸਾਂਝ ਬੜੀ ਵੱਡੀ ਬਣਨੀ ਗਈ ਹੈ ਅੱਜ ਤਾਂ ਅੱਗੇ ਦੀ ਸਾਂਝ ਦਾ ਇੱਕ ਫੰਕਸ਼ਨ ਹੈ ਪ੍ਰੋਗਰਾਮ ਹੈ ਮੈਂ ਸਾਰੀਆਂ ਭੈਣਾਂ ਨੂੰ ਜਿਨ੍ਹਾਂ ਨੇ ਅੱਜ ਇੱਥੇ ਸ਼ਿਰਕਤ ਕੀਤੀ ਹੈ ਤੇ ਜਿਹੜੇ ਮੈਨੂੰ ਪੂਰੀ ਦੁਨੀਆ 'ਚ ਇਸ ਵਕਤ ਮੀਡੀਆ ਰਾਹੀਂ ਸੁਣ ਰਹੇ ਨੇ ਉਹਨਾਂ ਨੂੰ ਵੀ ਬਹੁਤ-ਬਹੁਤ ਵਧਾਈ ਦੇਣਾ ਰਖੜੀ ਜਿਹੜਾ ਤਿਉਹਾਰ ਹੈ ਉਹ ਭੈਣ ਭਰਾ ਦੇ ਰਿਸ਼ਤੇ ਦਾ ਪਵਿੱਤਰ ਰਿਸ਼ਤੇ ਦਾ ਪ੍ਰਤੀਕ ਹੈ ਸਾਡੇ ਸਮਾਜ 'ਚ ਧਾਗੇ ਦੀ ਸਾਂਝ ਨੂੰ ਸਭ ਤੋਂ ਵੱਡੀ ਮੰਨਿਆ ਗਿਆ ਰਖੜੀ ਧਾਗੇ ਦੀ ਬਣੀ ਹੋਈ ਹੈ ਤਾਂ ਜਿਹੜੀ ਧਾਗੇ ਦੀ ਸਾਂਝ ਹੈ ਆਮ ਤੌਰ ਤੇ ਕਹਿੰਦੇ ਧਾਗਾ ਟੁੱਟ ਜਾਂਦਾ ਛੇਤੀ ਪਰ ਜਿਹੜਾ ਧਾਗੇ ਦਾ ਰਿਸ਼ਤਾ ਹੈ ਉਹ ਛੇਤੀ ਨਹੀਂ ਟੁੱਟਦਾ ਆਸ਼ਾ ਬਰਕਰਾਂ ਦੀ ਵੀ ਕਾਫੀ ਮੰਗਾ ਨੇ ਪੁਰਾਣੀਆਂ ਲਟਕਦੀਆਂ ਆ ਰਹੀਆਂ ਨੇ ਮੈਂ ਤੁਹਾਨੂੰ ਦੱਸ ਜੀ ਨਾ ਫੈਲੇ ਹੀ ਹੈ ਜਿਹਿਆਂ ਬਣਾਤੀਆਂ ਰੂਲ ਹੀ ਹੈ ਜੇ ਬਣਾਤੇ ਨਾ ਦੇਖੇ ਕਿਸੇ ਨੇ ਪਹਿਲਾਂ ਪਰ ਅਸੀਂ ਕੋਸ਼ਿਸ਼ ਇਹੀ ਕਰਦੇ ਆਂ ਕਿ ਜੇਤੋ-ਝੇਤੀ ਕਲੀਅਰ ਕਰਕੇ ਤੇ ਅਸੀਂ ਬੱਚਿਆਂ ਨੂੰ ਨੌਕਰੀ ਦੇ ਦਈਏ ਤੇ ਸਾਡੇ ਵੱਲੋਂ ਇੱਕ ਮੁੱਖ ਮੰਤਰੀ ਹੋਣ ਦੇ ਨਾਤੇ ਪੂਰੀ ਸਟੇਟ ਦਾ ਕਸਟੋਡੀਅਨ ਹੋਣ ਦੇ ਨਾਤੇ ਮੈਂ ਸਾਰੀਆਂ ਭੈਣਾਂ ਨੂੰ ਵਧਾਈ ਵੀ ਦੇਣਾ ਛੋਟੀਆਂ ਵੱਡੀਆਂ ਭੈਣਾਂ ਨੂੰ ਤੇ ਨਾਲ ਨਾਲ ਇਹ ਵੀ ਕਹਿਣਾ ਕਿ ਮੈਨੂੰ ਤੁਹਾਡੇ ਤੇ ਯਕੀਨ ਹੈ ਕਿ ਤੁਸੀਂ ਇੰਨੀਆਂ ਟੈਲੈਂਟਡ ਹੋ ਐਨਾ ਤੁਹਾਡੇ ਚ ਪ੍ਰਮਾਤਮਾ ਨੇ ਕਲਾ ਦਿੱਤੀ ਹੈ ਕਿ ਤੁਸੀਂ ਜਿਹੜੇ ਵੀ ਫੀਲਡ ਦੇ ਵਿੱਚ ਜਾਓਂਗੇ ਤੁਸੀਂ ਮੱਲਾ ਮਾਰੋਗੇ ਆ ਤੁਸੀਂ ਨੰਬਰ 1 ਆਓਂਗੇ ਭਾਵੇਂ ਉਹ 올림픽 ਚ ਹੋਵੇ ਭਾਵੇਂ ਉਹ ਏਸ਼ੀਆ ਚ ਹੋਵੇ ਭਾਵੇਂ ਉਹ ਪਾਇਲਟ ਬਣਨਾ ਹੋਵੇ ਭਾਵੇਂ ਉਹ ਪਟਵਾਰੀ ਲੱਗਣਾ ਹੋਵੇ ਭਾਵੇਂ ਡੀਐਸਪੀ ਬਣਨਾ ਹੋਵੇ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ